ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਖੋਲੀਏ ਜੀ ਗੇਟ ਤੇ ਦਿਖਾਈਏ ਤੁਹਾਨੂੰ ਸਾਰਾ ਕੁਝ। ਤੇ ਆਪਣਾ ਆਹ ਕਮਰਾ ਪੂਰਾ ਤਿਆਰ ਹੋ ਚੁੱਕਿਆ। ਕੱਲ੍ਹ ਨਾ ਜਦੋਂ ਇਹ ਕਮਰਾ ਤਿਆਰ ਹੋਇਆ ਤੇ ਜਿਹੜੇ ਲੱਗੇ ਆਪਣੇ ਕਾਰਪੈਂਟਰ ਲੱਗੇ ਹੋਏ ਤੇ ਸੋਨੀ ਨਾਲ ਅੰਗਰੇਜ਼ ਇੱਕ ਮੁੰਡਾ, ਹੋਰ ਚਾਰ ਮੁੰਡੇ ਲੱਗੇ ਹੋਏ ਤੇ ਕੱਲ੍ਹ। ਕਹਿੰਦੇ ਪਾਰਟੀ ਕਰ। ਮੈਂ ਕਿਹਾ ਪਾਰਟੀ ਤਾਂ ਜਦੋਂ ਸਾਰਾ ਕਮਰਾ ਤਿਆਰ ਹੋ ਜਾਊਗਾ ਫਿਰ ਕਰਾਂਗਾ। ਮੈਂ ਹਾਲੇ ਵੀ ਤੁਹਾਡਾ ਥੋੜ੍ਹਾ ਬਹੁਤਾ ਕੰਮ ਰਹਿੰਦਾ ਹੈ। ਕਹਿੰਦਾ ਦੱਸ ਸਾਨੂੰ ਕਿਹੜਾ ਰਹਿੰਦਾ। ਮੈਂ ਕਿਹਾ ਵੀ ਆਹ ਹਾਲੇ ਇੱਥੇ ਗੱਦੀਆਂ ਲੱਗ, ਇਹਦੇ ਪਿੱਛੇ ਨਾ ਗੱਦੀਆਂ ਲੱਗਣੀਆਂ। ਉਹ ਕਹਿੰਦਾ ਸਾਰਿਆਂ ਦੀ ਇਕੱਠੀਆਂ ਲੱਗੂਗੀਆਂ। ਫਿਰ ਮੈਂ ਕਿਹਾ ਕੰਮ ਤਾਂ ਰਹਿੰਦਾ ਹਾਲੇ, ਹਾਲੇ ਪਾਲਸ਼ ਵੱਜਣੀ ਤੇ ਫਿਰ ਹੋਰ ਬੜਾ ਕੁਛ, ਨਿੱਕ ਸੁੱਕ ਸਾਰਾ ਕੁਝ। ਬਾਕੀ ਤੁਸੀਂ ਵੀ ਦੱਸੋ ਕਮੈਂਟ ਕਰਕੇ ਵੀ ਤੁਹਾਨੂੰ ਕਿੱਦਾਂ ਲੱਗਿਆ ਮਹਿਕ ਦਾ ਕਮਰਾ। ਦੂਰ ਤਾਂ ਦਿਖਾਉਂਦਾ ਦਿਖਾਉਂਦਾ ਹੌਲੀ ਐ ਸਲੋ ਜਿਹਾ ਘੁਮਾ ਕੇ। ਜੇ ਆਪਾਂ ਇਹ ਸਾਈਡ ਤੋਂ ਦਿਖਾਵਾਂ ਮੈਂ, ਦੇਖੋ ਤਾਂ ਵਧੀਆ ਲੱਗਦਾ ਹੈ ਨਾ। ਇਸ ਕਮਰੇ 'ਚ ਮਹਿਕ ਨੇ ਕਲਾਕ੍ਰਾਂਤੀ ਕਰਾਈ ਸਾਰੀ, ਇਹ ਜੋ ਵੀ ਉਹਦੀ ਹੋਈ ਹੈ ਇਹ। ਆਹ ਥੱਲੇ ਵੀ ਟੀਵੀ ਪੈਨਲ ਵੀ ਜੋ ਵੀ ਆ ਕਲਰ ਫਿਰ ਉਹਨੇ ਆਪ ਸਿਲੈਕਟ ਕਰਕੇ ਆਇਆ ਫਿਰ ਇਹ। ਤੇ ਉੱਪਰ ਵੀ ਜੋ ਫਾਲ ਸੀਲਿੰਗ ਵਾਲਾ ਇਹਨੇ ਕਰਵਾਇਆ ਸਾਰਾ, ਆਹ ਡਿਜ਼ਾਈਨ ਬਣਵਾਇਆ ਉੱਪਰ। ਦੱਸੋ ਜੀ ਫਿਰ ਕਮੈਂਟਾਂ ਦੇ ਵਿੱਚ ਕਿੱਦਾਂ ਲੱਗਿਆ ਸਾਰਾ ਫਿਰ ਇਹ। ਸਲਾਈਡਿੰਗ ਡੋਰ ਲੱਗ ਗਏ ਆਪਣੇ ਆਹ ਇੱਧਰ ਨੂੰ। ਲੌਕ ਤਾਂ ਨਹੀਂ ਲਾਇਆ ਹਲੇ। ਉਹ ਕਾਲੂ, ਹਾਂ ਕਾਲੂ ਆ ਗਿਆ। ਤੈਨੂੰ ਪਤਾ ਹੀ ਲੱਗਿਆ ਮੈਂ ਆ ਗਿਆ, ਉੱਧਰ ਸੁੱਤਾ ਹੀ ਪਿਆ ਰਿਹਾ ਤੂੰ। ਇਹ ਇੱਥੇ ਤੇ ਨਹੀਂ ਆਪੇ ਲੱਗ ਜਾਣਾ, ਇਹ ਆਪੇ ਪੁਸ਼ ਕਰ ਲੈਂਦਾ। ਉਹ ਰਿਲੇ ਜਿਹੀ ਲੱਗੀ ਇਹਦੇ ਵਿੱਚ, ਦਰਾਜਾਂ ਵਿੱਚ ਵੀ ਇੱਦਾਂ ਹੀ ਆ। ਥੋੜ੍ਹਾ ਜਿਹਾ ਆਪਾਂ ਨੇ ਫਿਰ ਛੱਡਣੀ ਨਹੀਂ ਇੱਥੇ ਤੇ, ਇਹ ਇੱਥੇ ਜੇ ਤੇ ਉਹ ਆਪੇ ਚਲੀ ਗਿਆ ਵਿੱਚ ਨੂੰ। ਤੇ ਤੁਹਾਨੂੰ ਆਹ ਜੈਕ ਵਾਲਾ ਲੱਗਿਆ ਹੋਇਆ ਇੱਥੇ, ਖੁੱਲ੍ਹਣੇ ਵਾਲਾ ਜੈਕ ਵਾਲਾ। ਆਪਾਂ ਇੱਥੇ ਚੱਕ ਕੇ ਇੱਕ ਬੰਦਾ ਖੁੱਲ੍ਹ ਜਾਂਦਾ ਸਾਰੇ ਹੀ ਇਹ। ਜਿੱਦਾਂ ਮਰਜ਼ੀ ਸਮਾਨ ਸਮੂਨ ਚੱਕ ਕੇ ਵਿੱਚ ਰੱਖ ਲਓ ਤੇ ਪੂਰੇ ਤੇ ਪੂਰੇ ਉੱਠ ਖੜ੍ਹਦਾ ਇਹ। ਹਾਂ, ਇੱਧਰਲੇ ਹੱਥ ਜ਼ੋਰ ਘੱਟ ਹੈ। ਇਸੀ ਕਮਰੇ 'ਚ ਜੈਕ ਲੱਗਣਾ, ਬਾਕੀ ਕਮਰੇ 'ਚ ਨਹੀਂ ਮੈਂ ਲਵਾਉਣਾ ਹੈਗਾ। ਬਹੁਤ ਸੋਹਣਾ ਖੁੱਲ੍ਹ ਜਾਂਦਾ ਇਹ, ਬਹੁਤ ਸੋਹਣਾ ਉੱਠ ਖੜ੍ਹਦਾ। ਜਿਹੜੀਆਂ ਸਾਈਡ ਵਾਲੀਆਂ ਪੱਟੀਆਂ ਇਹਨਾਂ ਪਰ ਪਾਲਿਸ਼ ਵੱਜਣੀ ਹੈ। ਆਹ ਜਿਹੜੀ ਹੈ ਨਹੀਂ ਇਹਨਾਂ ਪਾਲਿਸ਼ ਵੱਜ ਕੇ, ਜਿਹੜੀ ਆਹ ਵੀ ਇੱਧਰ ਪਾਲਿਸ਼, ਇਹਨਾਂ ਦੀ ਪਾਲਿਸ਼ ਵੱਜੂਗੀ, ਫੇਰ ਗੱਲ ਬਣ ਜਾਣੀ ਐ ਨਾ। ਲੈ ਵੀ ਹੁਣ ਆਪਾਂ ਇਸ ਕਮਰੇ ਤੋਂ ਬਾਹਰ ਆਈਏ ਤੇ ਤੁਹਾਨੂੰ ਹੋਰ ਚੀਜ਼ ਵੀ ਦਿਖਾਉਂਦਾ ਮੈਂ।
ਆਹ ਕਿੰਨੀਆਂ ਸੀਟਾਂ ਰਹਿ ਗਈਆਂ? ਸਰ ਜੂਗਾ। ਕੱਟ ਵੱਢ ਤਾਂ ਫਿਰ ਹੁੰਦੀ ਹੋ ਜਾਂਦੀ ਮਾੜੀ ਮੋਟੀ। ਆ ਵੇਸਟੇਜ ਹੋ, ਇੱਕ ਕਮਰੇ ਦੀ ਇੰਨੀ ਵੇਸਟੇਜ ਨਿਕਲੀ ਸਾਰੀ ਆ। ਇਹ ਤਾਂ ਹੁਣ ਚੱਲਦੇ ਹੀ ਰਹਿਣਾ ਕੰਮ, ਲੌਂਗ ਟਰਮ ਕੰਮ ਆ। ਅੱਜ ਉਹ ਐਂ ਕਮਰੇ 'ਚ ਬੰਨਣਗੇ ਸਾਰੇ ਮਿਸਤਰੀ। ਤੇ ਆਪਣੀ ਸਾਗਵਾਨ ਲੱਕੜ ਵੀ ਸੁੱਕ ਰਹੀ। ਗਲਤੀ ਹੋ ਗਈ ਆਪਾਂ ਤੇ ਇਹ। ਪਹਿਲਾਂ ਮੇਰੀ ਸਲਾਹ ਤੇ ਨਹੀਂ, ਜਿਹੜੇ ਦਰਵਾਜ਼ੇ ਸਾਰੇ ਮੈਂ ਰੈਡੀਮੇਡ ਲਿਆਉਣੇ ਤੇ ਬਾਅਦ 'ਚ ਫਿਰ ਸਲਾਹ ਹੋਈ ਭਰਾ ਨੇ ਆਰਕੀਟੈਕ ਸਾਨੂੰ ਸਲਾਹ ਨਾ ਕਹਿੰਦੇ ਹੁਣ ਇੱਥੇ ਕਾਹਨੂੰ ਕੰਜੂਸੀ ਕਰਨ ਲੱਗਿਆ ਵੀ ਆਪਣੀ ਸਾਗਵਾਨ ਲੱਕੜੀ ਚੱਕ। ਮੈਂ ਕਿਹਾ ਭਾਈ ਜਿੱਥੇ ਹੋਰ ਉੱਥੇ ਹੋਰ। ਜਦ ਅਸੀਂ ਹਿਸਾਬ ਕਿਤਾਬ ਲਾਇਆ ਨਾ, ਜਿਹੜੇ ਆਹ ਰੈਡੀਮੇਡ ਦਰਵਾਜ਼ੇ ਆ ਪੈਂਦੇ ਉੱਥੇ ਕੁ ਜੇ ਆ ਕੇ ਤੇ ਵੀ ਥੋੜ੍ਹਾ ਬਹੁਤ ਹੀ ਫਰਕ ਪੈਂਦਾ ਤਾ ਤੇ ਤਿਆਰ ਤਿਊਰ ਕਰਵਾ ਕੇ ਜਦ ਆਪਾਂ ਲਾਉਂਦੇ ਤੇ ਇਹਨਾਂ ਨੂੰ ਪੈਂਦੇ ਉੱਥੇ ਕਿਤੇ ਜਾ ਕੇ। ਤੂੰ ਨਿਕਲ ਪਹਿਲਾਂ। ਮੈਂ ਤਾਂ ਬਾਈ ਜੀ ਸਾਜਰੇ ਖੇਤਾਂ 'ਚ ਕੱਢਿਆ ਗੇੜਾ, ਤੂੰ ਲੇਟ ਆ। ਹਾਂ, ਮੈਂ ਤਾਂ 6:15 ਘਰ ਤੋਂ ਨਿਕਲ ਗਿਆ ਤਾ ਅੱਜ। ਅੱਜ ਮੈਂ ਸਵੇਰੇ ਸਵੇਰੇ ਹੀ ਨਿਬੇੜਿਆ ਕੰਮ ਤੇ ਉਹ ਹੁਣ ਤੁਸੀਂ ਜਾਨ mahal vlogs ਪਰ ਦੇਖਿਓ, ਇੱਕ ਸਪੈਸ਼ਲ ਇਨਵਾਈਟ ਆਇਆ ਹੋਇਆ ਆਪਾਂ ਨੂੰ। ਮੈਂ ਉਹਦੇ ਬਾਰੇ ਐਕਸਪਲੋਰ ਕਰੂੰਗਾ, ਉਹ ਤੁਹਾਨੂੰ ਪਤਾ ਲੱਗੂਗਾ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਆਪਾਂ ਹੁਣ ਹਰੇਕ ਪਰੇ ਚੀਜ਼ਾਂ ਨਹੀਂ ਦੱਸ ਸਕਦੇ ਹੈਗੇ। ਉਹ ਮੇਰੀ ਵੀਡੀਓ ਦੇਖ ਕੇ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਸਪੈਸ਼ਲ ਫਿਰ ਨੰਬਰ ਕੱਢ ਕੇ ਮੈਨੂੰ ਕਾਲ ਕੀਤਾ, ਫਿਰ ਇਨਵਾਈਟ ਭੇਜਿਆ। ਬਹੁਤ ਵੱਡੀ ਅਚੀਵਮੈਂਟ ਆ ਮੇਰੇ ਵਾਸਤੇ ਇਹ। ਨਹੀਂ ਦੁਨੀਆ ਤਾਂ ਬਥੇਰੀ ਫਿਰਦੀ ਆ, ਕਿਸੇ ਕਿਸੇ ਨੂੰ ਉਹ ਚੀਜ਼ ਮਿਲਦੀ ਹੈ, ਸੁਭਾਗਾਂ ਚੀਜ਼ ਉਹ। ਉਹ ਤੁਸੀਂ ਹੁਣ ਜਾਨ mahal vlog ਬਣਾਓਗੇ, ਉਹਦੀਆਂ ਦੋ ਵੀਡੀਓ ਜਾਣ ਦੀਆਂ ਤੇ ਫਿਰ ਆਉਣ ਦੀਆਂ, ਦੋ ਵਲੋਗ ਬਣਨਗੇ ਉਹਦੇ। ਇੱਦਾਂ ਦਾ ਕਨਸੈਪਟ ਸੋਚਿਆ ਹੋਇਆ। ਹੁਣ ਆਪਾਂ ਉੱਪਰ ਆ ਗਏ ਇੱਥੇ। ਯਾਰ ਸਾਰੀ ਟਾਇਲ ਉੱਪਰ ਚੱਕ ਲਿਆ ਇਹ। ਦੇਖਦਾ ਹੁਣ ਮੈਂ ਹੋਰ 2-3 ਘੰਟੇ ਤੱਕ। ਲੈ ਵੀ ਇੱਧਰ ਆਪਣਾ ਬਾਥਰੂਮ ਤਿਆਰ ਹੋ ਗਿਆ ਹੈ। ਹਾਂ ਸਾਰਾ ਹੀ ਇਹ ਹੁਣ ਰੈਡੀ ਟੂ ਕਿੱਲ ਵਾਲਾ ਕੰਮ ਹੋ ਗਿਆ। ਠੀਕ ਹੈ ਜੀ, ਬਸ ਫੋਕਸੀ ਭਰਨੇ ਨੂੰ ਰਹਿ ਗਈ ਇਹਦੇ ਵਿੱਚ, ਬਾਕੀ ਤਿਆਰ ਹੈ।
ਇਸ ਚੀਜ਼ ਤੋਂ ਮੈਂ ਬਹੁਤ ਡਰਦਾ ਹੁੰਦਾ ਸੀ ਵੀ ਹੁਣ ਜੇ ਮੀਂਹ ਪੈ ਜਾਵੇ, ਤੁਹਾਨੂੰ ਥੱਲੇ ਜਾਣ ਦਾ ਪਾਣੀ ਦਾ ਖਤਰਾ ਨਹੀਂ। ਹੁਣ ਉਹ ਉੱਥੇ ਤਾਂ ਸਲੋਟ ਬਣਾਇਆ ਉਹ ਖੂੰਜੇ ਵਿੱਚ, ਪਾਣੀ ਉੱਥੇ ਨੂੰ ਸਾਰਾ ਨਿਕਲ ਜਾਣਾ। ਯਾਰ ਮੈਂ ਉਹਦੇ ਵਿੱਚ ਕੱਪੜਾ ਪਾਇਆ ਤਾਂ ਫਿਰ ਕੱਢ ਦਿੰਦਾ ਯਾਰ ਕੋਈ ਬੰਦਾ ਉਹਦਾ। ਮੈਂ ਕੋਈ ਉਹਦਾ ਬਿਕਰੀਆਂ ਬੁਕਰੀਆਂ ਗਿਰੀ ਜਾਂਦੇ ਇਹ ਨਾ, ਤੁਸੀਂ ਇੱਥੇ ਕਾਹਦੇ ਵਾਸਤੇ ਰੱਖਿਆ ਇਹ? ਇਹ ਮੈਂ ਇਹਦੇ ਵਿੱਚ ਧੱਕਿਆ ਤਾ ਇੱਥੇ ਤੇ ਗਾਟੀਆਂ ਗੂਟੀਆਂ ਫਿਰ ਨਾ ਉਹ ਨਿਕਲਣੀਆਂ ਨਹੀਂ ਹੈਗੀ ਜੇ ਵਿੱਚ ਗਿਰ ਗਈ ਕੋਈ ਵੀ ਗਾਟੀ। ਇੱਧਰ ਹੀ ਪਾਤੀ ਬਜਰੀ। ਹਾਂ, ਉੱਪਰ ਕਿੰਨੀ ਕੁ ਚੜ੍ਹਾਤੀ ਇਹਨਾਂ ਨੇ, ਮੈਨੂੰ ਲੱਗਦਾ ਕਿਤੇ ਟਾਇਲ ਘਟੇ ਨਾ ਜਾਵੇ। ਮੈਂ ਇੰਨੇ ਕੁ ਡੱਬੇ ਆਹ ਚੜ੍ਹਾਏ ਹੋਏ ਆ। ਆਹ ਡੱਬੇ ਐਂ ਨਹੀਂ ਲੱਗਦੇ ਜਿੱਦਾਂ ਉਹ ਵੋਟਿੰਗ ਮਸ਼ੀਨ ਵਾਲੇ ਚੱਕੀ ਜਾਂਦੇ ਨੇ ਚਿੱਟੇ ਜਿਹੇ ਡੱਬੇ 'ਚ ਬੰਦ ਕਰਕੇ। ਬਈ ਆਹ ਬਰਬਾਦੀ ਨਾ ਕਰੋ ਯਾਰ। ਆਪਣੀ ਕੰਧ ਤੇ ਟਾਇਲ ਲੱਗਣੀ ਸ਼ੁਰੂ ਹੋ ਚੁੱਕੀ ਹੈ। ਇਹ ਤੁਹਾਨੂੰ ਮੈਂ ਉਹ ਉੱਥੇ ਤੇ ਖੜ੍ਹ ਕੇ ਦਿਖਾਉਂਦਾ ਦੂਰ ਤੇ। ਹਾਂ, ਉੱਪਰ ਲੱਗਣੀ ਸ਼ੁਰੂ ਹੋ ਗਈ ਹੈ। ਚਿੱਟਾ ਚਿੱਟਾ ਜਿਹਾ ਰੰਗ ਭਰ ਹੋ ਜੂ ਇਹਦੇ ਵਿੱਚ ਜਿਹੜਾ ਹੈ ਨਾ, ਕਹੂੰਗਾ ਮੈਂ ਯਾਰ ਦਿਖੇ ਨਾ ਇਹ। ਇੱਦਾਂ ਨਾਲ ਜਿੱਦਾਂ ਪੱਥਰ ਜਿਹਾ ਲਾਇਆ ਹੁੰਦਾ ਘੜ ਕੇ। ਇੱਧਰ ਵੀ ਲੱਗੇ, ਤੁਹਾਨੂੰ ਦੂਰ ਤੇ ਖੜ੍ਹ ਕੇ ਦਿਖਾਉਂਦਾ ਮੈਂ ਇਹ। ਚੱਲ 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 ਥੱਲੇ ਚੱਲੀ ਆ ਜਾ। ਇਹ ਸੀ ਉੱਪਰ। ਹੁਣ ਹੋਰ 2 ਘੰਟੇ ਤੱਕ ਇੱਥੇ ਕਰਬਲ ਸ਼ਰਬਲ ਕਰਬਲ ਸ਼ਰਬਲ ਹੋਊਗੀ। ਕਰਬਲ ਸ਼ਰਬਲ ਨਹੀਂ ਕਿ ਬੰਦੇ ਨੇ ਆ ਜਾਣਾ, ਮੇਲਾ ਲੱਗ ਜਾਂਦਾ ਇੱਥੇ। ਤੇ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਵੀ ਧੰਮੇ ਨੇ ਤਾਂ ਠੇਕਾ ਮਾਰ ਲਿਆ ਸਾਰੇ ਕੰਮ ਦਾ ਇੱਥੇ। ਮੈਨੂੰ ਥੋੜ੍ਹਾ ਜਿਹਾ ਹੁਣ ਵਿਹਲ ਮਿਲ ਗਿਆ, ਨਹੀਂ ਦਿਹਾੜੀਆ ਨਹੀਂ ਹੈਗਾ, ਨਹੀਂ ਉਹ ਨਹੀਂ ਹੈਗਾ, ਫਲਾਣਾ ਨਹੀਂ ਹੈਗਾ, ਧਮਕਾਣਾ ਨਹੀਂ ਹੈਗਾ। ਹੁਣ ਠੇਕੇ 'ਚ ਫਿਰ ਕੰਮ ਕਰਨ ਨਾ ਕਰਨ ਉਹਨੂੰ ਮੇਰੀ ਟੈਨਸ਼ਨ ਨਹੀਂ ਹੈਗੀ। ਇੱਥੋਂ ਖੜ੍ਹ ਕੇ ਦਿਖਾਉਂਦਾ ਹੁਣ। ਉਹ ਦੇਖ ਇੱਧਰ, ਇਹ ਸਾਈਡ ਲੱਗ ਗਈ ਟਾਇਲ ਆਪਣੀ।
ਵਧੀਆ ਲੱਗੀ ਇਹ। ਇਹਦੇ ਨਾਲ ਕੰਬੀਨੇਸ਼ਨ ਹੈ ਗ੍ਰੇ ਵਾਈਟ ਦਾ। ਆ ਜਿਹੜੀ ਆ ਇੱਥੇ ਸਾਰੀ ਵਾਈਟ, ਇਹ ਸਾਈਡ ਗ੍ਰੇ, ਇਹਦਾ ਦਾ ਕੰਬੀਨੇਸ਼ਨ ਬਣਾਇਆ ਹੋਇਆ। ਥੱਲੇ ਵੀ ਕੁਛ ਇਹ ਸਾਈਡ ਗ੍ਰੇ ਆ ਜਾਣੀ, ਉਹ ਸਾਈਡ ਵਾਈਟ ਆ ਜਾਣੀ। ਮੈਨੂੰ ਇੱਦਾਂ ਕਾਹਤੇ ਲੱਗੀ ਜਾਂਦੇ ਵੀ ਟਾਇਲ ਘੱਟ ਲੱਗਦੀ ਇਹ। ਨਹੀਂ ਪਏ ਆ ਡੱਬੇ ਐਂ ਤਾਂ ਕਾਫੀ, ਜਗ੍ਹਾ ਘਟੂਗੀ ਤਾਂ ਨਹੀਂ। ਹਾਂਜੀ, ਥੱਲੇ ਥੱਲੇ ਹੈ ਜੀ।
ਅੱਛਾ, ਕਾਲੂ ਦੇਖ ਗਿਆ ਮੈਨੂੰ, ਮੈਂ ਤਾਂ ਹੀ ਪੁੱਛਿਆ ਕਿ ਕਾਲੂ ਤਾਂ ਹੇਠਾਂ ਮੈਂ
ਦੇਖੋ ਤਾਂ ਵਧੀਆ ਲੱਗਦੀ ਆ।
ਚਾਈ।
ਹਾਂ ਯਾਰ, ਮੈਂ ਉਹ ਦੂਰ ਤੇ
ਆਹ ਜਿਹੜੀ ਆਹ ਥੈਲੇ ਇਹ ਨਹੀਂ ਰਹੀ।
ਕਿਹੜੇ ਇਹ ਉਹ ਕੂੜਾ ਇਹ ਆਊਗਾ ਮੇਰੇ ਖਿਆਲ ਚੱਕਣ ਉਹ।
ਇਹ ਕੱਲ ਚੱਕ ਲੈ ਗਿਆ ਗੱਤਾ।
ਗੱਤਾ ਚੱਕ ਲੈ ਗਿਆ।
ਹਾਂ।
ਕਿੱਦਾਂ ਮੈਂ ਹੈ ਨਹੀਂ ਤੇ ਇੱਥੇ, ਮੈਂ ਕਿੱਥੇ ਦਾ।
ਤੁਸੀਂ ਹੋਣੇ ਨਹੀਂ ਉਰੇ।
ਅੱਛਾ, ਗੱਤਾ ਚੱਕ ਲੈ ਗਿਆ। ਟੋਟੇ ਵੀ ਚੱਕਾ ਦੇਣੇ ਤੈਨੂੰ ਇਹ।
ਉਹ ਸਵੇਰੇ ਟਾਈਮ ਆ ਗਿਆ ਤਾਂ।
ਮੈਂ ਕੋਲ ਚੱਕ ਲਿਆ ਹੁਣ ਫਿਰ। ਕਿੰਨੇ ਦੇ ਹੋਏ ਤੇ?
ਇਹ 25 ਕਿਲੋ।
25 ਕਿਲੋ ਹੋ ਗਏ ਤਾਂ ਠੀਕ ਹੈ। ਇੱਥੇ ਤੇ ਖੜੇ ਤੇ ਲੱਗਦਾ ਵੀ ਉਹ ਲੱਗ ਪੱਥਰ ਲੱਗਿਆ ਹੋਇਆ ਉੱਪਰ। ਜਦ ਉਹ ਦੂਰ ਤੇ ਦੇਖਦਾ ਫਿਰ ਐਂ ਲੱਗਦਾ ਚਿੱਟਾ ਕਲਰ ਕਰਿਆ ਹੁੰਦਾ।
ਕਲਰ ਹੀ ਲੱਗਦਾ ਦੂਰ ਤੇ ਤਾਂ।
ਹਾਂ, ਇੱਥੇ ਤੇ ਐਂ ਖੜੇ ਤੇ ਜਦ
ਹਾਂ, ਮੈਂ ਹੁਣ ਖੇਤਾਂ ਨੂੰ ਜਾਣਾ।
ਖੇਤਾਂ ਨੂੰ ਤਾਂ ਮੈਂ ਜਾਇਆ, ਇਹਨੂੰ ਦੱਸਤਾ ਮੈਂ ਵੀ ਖੇਤਾਂ 'ਚ ਤਾਂ ਮੈਂ ਗੇੜਾ ਕੱਢਿਆ ਆ।
ਦੱਸ ਤਾਂ।
ਮੈਂ ਨਹੀਂ ਜਾਣਾ ਹੈਗਾ ਹੁਣ, ਮੈਂ ਤਾਂ ਕੱਢਿਆ ਗੇੜਾ।
ਪਤਾ ਕਿਆ ਗੱਲ?
ਹਾਂਜੀ, ਇਹਦੇ ਜਦ ਇਹਨਾਂ ਨਾਲ ਜਾਂ ਗ੍ਰੇ ਲੱਗਣੀ ਹੈ ਨਾ, ਉਹਨੇ ਕੰਬੀਨੇਸ਼ਨ ਬਣਾਉਣਾ ਇਹਨੇ ਪੂਰਾ। ਫਿਰ ਇਹਦੇ ਥੱਲੇ ਜਦ ਇਹਦੇ ਵਾਈਟ ਥੱਲੇ ਗ੍ਰੇ ਆ ਜਾਣੀ, ਫਿਰ ਲੱਗਣੀ ਵਧੀਆ। ਐਂ ਤਾਂ ਹੁਣ ਇੱਥੇ ਤੇ ਉਹ ਕਰਮਜੀਤ ਦੇ ਵੀ ਐਂ ਦਾ ਵੀ ਰੰਗ ਕਰਿਆ ਹੁੰਦਾ ਇੱਥੇ ਤਾਂ ਐਂ ਦਾ। ਦੂਰ ਤੇ ਦੇਖ, ਐਂ ਲੱਗਦਾ ਰੰਗ ਕਰਿਆ ਹੁੰਦਾ।
ਹੂੰ ਹੂੰ। ਬੇਟੇ ਟੁਕੜੇ ਬਚੇ ਨੇ, ਇਹ ਥਮਲੇ ਚ ਕੰਮ ਆ ਜਾਣੇ ਭਾਈ ਦੇ।
ਕਿਹੜੇ ਦੇ?
ਜਿਹੜੇ ਆ ਵੱਡੇ ਇਹਦੇ ਨਾਲ ਤੇ।
ਇਹ ਸਾਈਡ ਵੀ ਲੱਗਣੀ ਹੈ, ਇਹ ਮੂਹਰੇ ਵੀ ਲੱਗਣੀ ਹੈ, ਥੱਲੇ ਵੀ ਲੱਗਣੀ ਹੈ।
ਤਾਂ ਹੀ ਉਹ ਨਾ ਮੈਂ ਫਿਰ ਚੱਕ ਕੇ ਰੱਖ ਤੇ ਇਕੱਠੇ ਜੇ ਕਰਕੇ।
ਆਪੇ ਉਹਨੂੰ ਲਾ ਲੈਣੇ।
ਹੂੰ। ਮੈਨੂੰ ਲੱਗਦਾ ਵੀ ਇਹ ਇਹਦੇ ਪਰ ਲੱਗਣਗੇ।
ਮੈਨੂੰ ਹੁਣ ਐਂ ਲੱਗੀ ਜਾਂਦਾ ਘਟਦੀ ਲੱਗਦੀ ਹੈ।
ਕਿਆ?
ਪਰ ਹਾਂ ਹੋ ਗਿਆ ਬਸ, ਇੰਨਾ ਕੁ ਰਹਿ ਗਿਆ ਉੱਪਰ ਉੱਪਰ, ਉਹ ਉੱਪਰ ਰਹਿ ਗਿਆ ਹਾਲ।
ਉੱਪਰ ਬਥੇਰੀ ਪਈ ਹੈ ਟਾਈਮ ਇਕੱਠੀ ਉੱਪਰ ਢੋਲੀ ਉਹਨਾਂ ਨੇ।
ਹਾਂ ਹਾਂ, ਢੋਲੇ ਜਾਂਦੇ ਉੱਪਰ ਮੈਂ ਦੇਖੀ ਤੀ।
ਹੂੰ।
ਹੂੰ। ਇਹਦੇ ਮੂਹਰੇ ਠੀਕ ਆ ਗੋਲ ਜਿਹਾ ਬਣਵਾ ਲਈ ਐ।
ਹਾਂਜੀ।
ਹੈਂ?
ਹਾਂਜੀ, ਡੇੜੀ।
ਦੇੜੀ ਇੱਥੇ ਤੇ ਐ ਵੀ ਗੋਲ ਦੂਜੀ ਗੋਲ ਐ।
ਦੋ ਬਣਨੀਆਂ।
ਹਾਂ, ਭਾਵੇਂ ਉਹ ਸਾਈਡ ਨੂੰ ਉਤਰ ਜਾਈਏ ਜੇ ਐਂ ਇੱਧਰ ਤੇ ਵੀ ਚੜ੍ਹ ਸਕਦੇ, ਇੱਧਰ ਵੀ ਸਿੱਧੀ ਤਾਂ ਭੈੜੀ ਲੱਗੂਗੀ ਨਾ। ਐਂ ਗੋਲ ਡਿਜ਼ਾਈਨ ਜਿਹਾ ਵਧੀਆ ਲੱਗੂਗਾ।
ਗੋਲ ਸੋਹਣਾ ਲੱਗੂਗਾ।
ਹੂੰ ਹੂੰ।
ਪਪਰਾਲੀਆਂ ਵਾਲੇ ਤਾਂ ਦੇਖਿਆ ਮੈਂ ਚੜ੍ਹਦੀ ਸਰ ਗੋਲ ਹੈ।
ਹਾਂ ਹਾਂ ਹਾਂ, ਇੱਥੇ ਗੋਲ ਜਿਹਾ ਬਣਵਾ ਲਾਂਗੇ।
ਹੂੰ।
ਹੋਰ ਤਾਂ ਕੁਝ ਬਣਨਾ ਨਹੀਂ, ਨਹੀਂ ਤਾਂ ਫਿਰ ਜ਼ਿਆਦਾ ਜੇ ਆਪਾਂ ਜ਼ਿਆਦਾ ਬਣਾਉਂਦੇ ਆ ਫਿਰ ਭੈੜਾ ਲੱਗੂਗਾ।
ਨਾ। ਐਂ ਗਲਾਈ ਦੇ।
ਹੂੰ ਹੂੰ ਹੂੰ। ਦੋ ਪੌੜੀ ਬਣ ਜਾਣੀ ਆ।
ਹੂੰ, ਦੋ ਬਣਨਗੇ।
ਹੂੰ। ਤੇ ਜਿੰਨਾ ਜੇ ਜ਼ਿਆਦਾ ਕੱਢਦੇ ਮੈਂ ਨਾ ਫਿਰ ਗੱਡੀ ਨੂੰ ਜਗ੍ਹਾ ਘੇਰੂਗਾ ਫਿਰ।
ਨਾ ਨਾ, ਇੰਨੀ ਕੁ ਬਹੁਤ ਹੈ।
ਹਾਂ, ਉਹ ਉੱਥੇ ਇੱਧਰ ਤੱਕ ਨੂੰ ਗੱਡੀ।
ਇੰਨੀ ਕੁ ਬਹੁਤ ਹੈ।
ਹਾਂ, ਇੰਨੀ ਕੁ ਚੱਕ ਲੈਣੀ ਬਸ।
ਹੂੰ।
ਤਾਂ ਮੇਰਾ ਹੁਣ ਅੱਜ ਤਾਂ ਉਹਨੇ ਆਪਣੇ ਚ ਲੱਗਣਾ।
ਉਹਦਾ ਕੁਛ ਨਹੀਂ ਪਤਾ, ਛੁੱਟੀ ਵੀ ਕਰ ਸਕਦਾ ਨਾ, ਮੇਰੇ ਤਾਂ ਠੇਕਾ।
ਕੋਈ ਕੰਮ ਤਾਂ ਨਿਬੇੜਨਾ ਹੀ ਹੈ।
ਹਾਂ, ਜਿਹਨੂੰ ਨਾ ਦਿਹਾੜੀ ਮਿਲਣਗਾ, ਮੇਰੇ ਤਾਂ ਠੇਕਾ ਹੈ। ਅੱਜ ਲਊਗਾ ਪੈਸੇ ਉਹ।
ਲੈ ਗਿਆ ਕੱਲ 2000।
ਕਿੰਨੇ? ਅੱਛਾ।
ਉਹ ਤਾਂ ਮੇਰੇ ਮਿੱਤਰ ਹੋ ਗਿਆ, 5 ਵਜੇ ਭੱਜ ਗਿਆ ਹੁਣ।
ਅੱਛਾ, ਤਾਂ ਮੈंने ਮਾਰਿਆ ਠੇਕਾ ਹੁਣ। ਹੁਣ ਉੱਦਾਂ ਇੱਦਾਂ ਹੀ ਕਰਨਾ। ਹੁਣ ਥੋੜ੍ਹੀ ਜਿਹੀ ਨਾ ਆਹ ਚੀਜ਼ ਨਾ ਗਿੰਦਰ ਨੂੰ ਕਿਹਾ ਤਾਂ ਮੈਂ ਥੋੜ੍ਹੀ ਮੋਟੀ ਲਾ ਦਿੰਦਾ ਨਾ,
ਕਿੱਥੇ?
ਜਿਹੜੀ ਆਹ ਚੀਜ਼ ਹੈ ਉਹ ਸਾਹਮਣੇ ਦੂਰ ਤੇ ਨਾ ਥੋੜ੍ਹੀ ਜਿਹੀ ਪਤਲੀ ਪਤਲੀ ਜਿਹੀ ਲੱਗਦੀ ਆ।
ਨਾ ਨਾ, ਠੀਕ ਹੈ।
ਇਹਦੇ ਪਰ ਦੇਖਦਾ ਕੋਈ ਨਾ ਕੋਈ ਡਿਜ਼ਾਈਨ ਲਿਆ ਕੇ ਪੱਤੀ ਪੁੱਤੀ ਲਿਫਾਫਾ ਜਿਹਾ ਕਿ ਮੋਹ ਮੈਂ।
ਨਹੀਂ, ਸੋਹਣਾ ਲੱਗਦਾ ਏ, ਤੁਹਾਨੂੰ ਭੁਲੇਖਾ ਲੱਗਦਾ।
ਹੂੰ ਹੂੰ ਹੂੰ
ਨਹੀਂ, ਠੀਕ ਹੈ।
ਜਿਹੜੀ ਆ ਸਾਹਮਣੇ ਲੱਗੇ ਹੋਏ ਆ, ਆਹ ਜਿਹੜੀ ਵਿੱਚ ਆ ਪਾਈਆਂ ਨਾ ਡੰਡੀਆਂ ਜਿਹੀਆਂ, ਐਂ ਲੱਗੀ ਇਹਨਾਂ ਵਿੱਚ ਸਰੀਏ ਜਿਹੇ ਪਾਏ ਹੁੰਦੇ ਆ।
ਨਹੀਂ, ਪੱਤੀ ਲੱਗਦੀ ਹੈ ਨਾ।
ਹਾਂ ਚਲੋ
ਆਉਣਾ ਤਾਂ
ਹੁਣ ਥੋੜ੍ਹਾ ਥੋੜ੍ਹਾ ਐਂ ਕਰੋ, ਇੱਥੇ ਸਮਾਨ ਢੋਣਾ ਸ਼ੁਰੂ ਕਰ ਲਓ ਇਹਦੇ ਵਿੱਚ। ਹਾਂਜੀ, ਮੈਂ ਕੀ ਕਹਿੰਦਾ ਜੀ,
ਪਹਿਲਾਂ ਸਾਫ਼ ਸਫਾਈ ਸਾਰੇ ਇੱਧਰ ਸਾਫ਼ ਸਫਾਈ ਇੱਧਰ ਤੇ ਇੱਧਰ ਨੂੰ ਕਰਦਾ ਹੋਣੀ ਆ ਵੀ ਹੋਣੀ ਹੈ ਇੱਕ ਵਾਰ ਸਾਫ਼।
ਸਾਫ ਸਫਾਈ ਕਰ। ਕਿਹੜਾ?
ਸਾਰੇ ਸਾਫ਼ ਹੋਣਾ ਇੱਕ ਵਾਰ।
ਨਹੀਂ ਨਹੀਂ, ਇੱਥੇ ਲਾ ਕੇ ਤੂੰ ਇਹਨੂੰ ਕੁੰਡਾ ਲਾ ਦੇ ਆ, ਬੰਦ ਕਰ ਦੇ ਪੱਕਾ ਹੀ ਇਹ।
ਸਾਫ਼ ਤਾਂ ਕਰਨਾ ਪੈਣਾ ਇੱਕ ਵਾਰ ਪਿੱਛੇ ਵੀ।
ਕਿੱਥੇ ਕਰਦੇ ਜੇ ਕਰਨਾ ਉਹ ਤਾਂ ਬਾਹਰ ਉਧਰ ਇਹ ਐਂ ਕਰਕੇ ਨਾ ਇੱਥੇ ਤੇ ਉਹ ਥੱਲੇ ਤੇ ਵੀ ਐਨ ਕੱਪੜਾ ਲਾ ਦੇਣਾ।
ਹੁਣ ਕਰਦੀ ਹੈ ਖੜੋ। ਆਹ ਕੁੱਤੇ ਨੇ ਪੈਰ ਜੇ ਕਰੇ ਫਿਰ।
ਪਤਾ ਨਹੀਂ ਕੋਈ ਚੜਿਆ ਹੋਣਾ ਉੱਪਰ, ਬੈਲ ਪਕੜਦਾ ਹੀ ਹੈ। ਇੱਥੇ ਤੇ ਨਾ ਮੈਂ ਤੁਹਾਨੂੰ ਦੱਸਦਾ, ਜਿਹੜੀ ਆਹ ਥੱਲੇ ਆ ਇੱਥੇ ਵੀ ਕੱਪੜਾ, ਇੱਥੇ ਕੱਪੜਾ ਵਿੱਚ ਨੂੰ ਫਸਾ ਕੇ ਆਏ ਇਹਦੇ ਵਿੱਚ ਨੂੰ ਵੀ ਇੱਧਰ ਤੇ ਗਰਦ ਨਾ ਆਵੇ ਜਮਾ ਵੀ।
ਪਹਿਲਾਂ ਦੋ ਕੁ ਕੰਮ ਕਰਾਓ, ਇੱਕ ਤਾਂ ਚਿੱਟੀ ਫਰੋ, ਇੱਕ ਉਹ ਵਢਾ ਕੇ ਆਓ।
ਉਹ ਇਹ ਤਾਂ ਹਾਲੇ ਲਾਸਟ ਵਿੱਚ ਹੋਣੇ ਯਾਰ, ਹਾਲੇ ਤਾਂ ਬਹੁਤ ਕੰਮ ਪਹਿਲਾਂ ਹੀ ਮੁਕੰਮਲ ਕਰਾ, ਫਿਰ ਰਹਿਣੇ ਦੋ, ਫਿਰ ਹਾਲੇ ਉੱਧਰ ਹੀ ਰਹੋ, ਫਿਰ ਰਹਿਣ ਦੇ।
ਮਾੜਾ ਜਿਹਾ ਤਾਂ ਕਰਾ ਲਓ।
ਕਿਹੜਾ ਮਾੜਾ ਜਿਹਾ ਕਰਾਉਣਾ ਦੱਸ?
ਚੱਲ ਰਹਿਣ ਦੇ, ਤੈਂ ਕਿਹੜੀ ਮੰਨਣਾ ਏ, ਆਪਣੀ ਮਰਜ਼ੀ ਜੀ ਕਰੀ ਜਾਣੀ।
ਨਹੀਂ ਮਰਜ਼ੀ ਨਹੀਂ ਹੈਗੀ ਇਹਦੇ ਵਿੱਚ, ਹਾਲੇ ਤਾਂ ਬਹੁਤ ਟੁੱਟ ਭੰਨ ਹੋਣੀ ਹੈ, ਹਾਲੇ ਤਾਂ ਰੰਗ ਇੱਕ ਪੇਂਟ ਹੋਣਾ ਲਾਸਟ ਵਾਲੇ।
ਚੱਲ ਬਸ।
ਉਹ ਤਾਰਾਂ ਕੱਢੀਆਂ, ਤਾਰਾਂ ਜੋੜਨੀਆਂ, ਹਾਲੇ ਇੱਥੇ ਬਿਜਲੀ ਵਾਲੇ ਨੇ ਆਪਣੇ ਲਾਈਟਾਂ ਲਾਉਣੀਆਂ, ਤਾਂ ਬਹੁਤ ਕੰਮ ਹੈ।
ਠੀਕ ਹੈ।
ਹਾਲੇ ਪੇਂਟ ਹੋਣਾ ਇੱਕ, ਇਹਨਾਂ ਨੂੰ ਪੇਂਟ ਹੋਣਾ ਹਾਲੇ, ਆਹ ਇਹਨਾਂ ਨੂੰ ਪੇਂਟ ਹੋਣਾ ਹਾਲੇ। ਜਿਹੜੀ ਆਹ ਨਿਸ਼ਾਨ ਲੱਗੇ ਹੋਏ ਆ, ਇਹਨਾਂ ਪ੍ਰਾਈਮਰ ਵੱਜਣਾ ਹਾਲੇ ਇੱਕ। ਆਹ ਕੰਧਾਂ, ਇਹਨਾਂ ਕੰਧਾਂ 'ਤੇ ਝਾੜੂ ਝੂੜੂ ਜਿਹਾ ਮਾਰ ਕੇ ਨਾ ਇੱਥੇ ਸਾਰਾ ਥੱਲੇ ਤੇ ਜੋ ਵੀ ਆ ਇਹ ਤੇ ਮੈਂ ਹੀ ਕਰੂੰਗਾ, ਤੈਨੂੰ ਨਹੀਂ ਕਰ ਹੋਣਾ।
ਤੁਸੀਂ ਉਹ ਕਰਨਾ। ਹਾਂ,
ਨਹੀਂ ਮੈਂ ਤਾਂ ਐਂ ਕਹਿੰਦਾ ਵੀ ਇਹਨੂੰ ਚੰਗੀ ਤਰ੍ਹਾਂ ਸਾਹਮਣੇ ਜਿਹੜਾ ਹੈ ਝਾੜੂ ਝੂੜੂ ਜਿਹਾ।
ਸਾਫ਼ ਕਰੂੰਗੇ, ਹੌਲੀ ਨੀਚੇ ਰੱਖੋ, ਮਸ਼ੀਨ ਤਾਂ ਹੈ ਨਹੀਂ ਵੀ ਦਮ ਦੇ ਕੇ ਆਏ ਹੱਥ ਫੇਰਤਾ।
ਹਾਂ, ਆਹ ਦੇਖ, ਆਹ ਇਹਦੇ ਵਿੱਚ ਵੀ ਸਮਾਨ ਇਹਦੇ ਵਿੱਚ ਲਿਆ ਕੇ ਰੱਖ ਲੈ।
ਸਾਰਾ ਕੁਝ ਹੋਣਾ ਹੈ।
ਹਾਂ ਹਾਂ ਹਾਂ
ਹੁਣ ਮੈਂ ਕੱਲੀ ਉਧਰ ਵੀ ਲੱਗੀ ਹੋਈ ਹੈ।
ਹਾਂ, ਬਣ ਗਈ ਰੋਟੀ ਉੱਧਰ?
ਬਣਾਈ ਰੋਟੀ ਤਾਂ।
ਹੂੰ।
ਆ ਨਿਆਣੇ ਨੇ ਪਤਾ ਨਹੀਂ ਕਿਆ ਡੋਲਤਾ।
ਕਿਹੜਾ?
ਆਹਾ।
ਉਹ ਪਾਣੀ ਭਰਨਾ ਕੱਪੜਾ ਜਿਹਾ ਉਹ ਸੁੱਕ ਜਾਣਾ।
ਆਹ ਜੀ ਉਹ ਕੋਈ ਤੇਲ ਤੂਲ ਹੈ ਕੱਪੜੇ ਕੁੱਪੜੇ।
ਨਾ ਦੱਸ ਕਿਆ ਬੈਠਾ
ਅੰਦਰ ਵੜ ਕੇ।
ਚਿੱਟੇ ਨਾਲ ਕਾਲਾ ਦੇਖੋ ਕਿੰਨਾ ਵਧੀਆ ਲੱਗਦਾ ਬੈਠਾ।
ਹਾਂ। ਚਲੋ ਚੱਲੀਏ।
ਹੂੰ। ਚਲੋ ਜੀ, ਅੱਜ ਦੀ ਆਪਾਂ ਲਾਈਵ ਵੀਡੀਓ ਬੰਦ ਕਰਦੇ ਹਾਂ। ਦੱਸਿਓ ਜਰੂਰ ਸਾਹਮਣੇ ਫਰੰਟ ਵਾਲੀ ਟਾਇਲ ਤੇ ਆਹ ਕਮਰਾ ਕਿੱਦਾਂ ਲੱਗਿਆ ਤੁਹਾਨੂੰ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।